ਕਈ ਭੈਣਾਂ ਦੇ ਕਮੈਂਟ ਆਏ ਸੀ ਕਿ ਸਾਡੇ ਭੱਲੇ ਸਖਤ ਬਣਦੇ ਨੇ। ਅੱਜ ਦੀ ਵੀਡੀਓ ਵਿੱਚ ਆਪਾਂ ਰੂੰ ਵਰਗੇ ਸੌਫਟ ਭੱਲੇ ਤਿਆਰ ਕਰਾਂਗੇ ਤੇ ਜਿਹੜੇ ਕਿ ਮੂੰਹ ਵਿੱਚ ਜਾਣ ਸਾਰ ਹੀ ਘੁਲ ਜਾਣਗੇ ਤੇ ਟੇਸਟੀ ਐਨੇ ਜ਼ਿਆਦਾ ਬਣਨਗੇ ਕਿ ਤੁਸੀਂ ਬਾਜ਼ਾਰ ਦਾ ਰਾਹ ਭੁੱਲ ਜਾਓਗੇ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਕੋਲੀ ਲਈ ਹੈ ਧੋਤੇ ਹੋਏ ਮਾਹਾਂ ਦੀ ਦਾਲ, ਜਿਹਨੂੰ ਉੜਦ ਦੀ ਦਾਲ ਬੋਲਦੇ ਆ। ਕਈ ਪੁੱਛਦੇ ਨੇ ਜੀ ਤੁਸੀਂ ਉੜਦ ਦੀ ਦਾਲ ਕਹਿੰਦੇ ਹੋ, ਇਹ ਧੋਤੇ ਹੋਏ ਮਾਂਹ ਹੁੰਦੇ ਨੇ ਤੇ ਸਾਬਤ ਵੀ ਆਉਂਦੇ ਨੇ। ਫਰਕ ਸਿਰਫ ਇੰਨਾ ਹੀ ਹੁੰਦਾ, ਜੇ ਤੁਸੀਂ ਇਹ ਅੱਧੇ ਮਾਂਹ ਲੈਂਦੇ ਹੋ ਤਾਂ ਇਹ ਸੱਤ ਤੋਂ ਅੱਠ ਘੰਟਿਆਂ ਵਿੱਚ ਭਿਉਂਤੇ ਜਾਂਦੇ ਆ। ਜੇ ਤੁਸੀਂ ਇਹ ਸਾਬਤ ਲੈਂਦੇ ਹੋ ਤਾਂ ਉਹਨਾਂ ਨੂੰ ਭਿਉਣ ਤੇ ਪੰਦਰਾਂ ਤੋਂ ਸੋਲਾਂ ਘੰਟੇ ਲੱਗ ਜਾਂਦੇ, ਯਾਨੀ ਕਿ ਦੁੱਗਣਾ ਟਾਈਮ ਲੱਗਦਾ। ਖੁੱਲ੍ਹੇ ਟਾਈਮ ਵਿੱਚ ਦਾਲ ਨੂੰ ਤੁਸੀਂ ਭਿਉਂਗੇ, ਭੱਲੇ ਉਨੇ ਜ਼ਿਆਦਾ ਹੀ ਟੇਸਟੀ ਬਣਨਗੇ। ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਓ। ਉਸ ਤੋਂ ਬਾਅਦ ਜਦੋਂ ਵੀ ਜੱਗ ਵਿੱਚ ਪਾ ਕੇ ਗ੍ਰਾਈਂਡ ਕਰੋਗੇ, ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਥੋੜ੍ਹਾ ਜਿਹਾ ਦਾਲ ਵਿੱਚ ਪਾਣੀ ਸੀ, ਮੈਂ ਬਾਅਦ ਵਿੱਚ ਕੱਢ ਦਿੱਤਾ। ਅੱਧੀ ਦਾਲ ਆਪਾਂ ਇੱਕ ਵਾਰੀ 'ਚ ਇਹਦੇ ਵਿੱਚ ਪਾ ਲਈ ਤੇ ਦੋ ਪਾਈਆਂ ਹਰੀਆਂ ਮਿਰਚਾਂ। ਅਦਰਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਇੱਕ ਮਿੰਟ ਲਈ ਜਦੋਂ ਤੁਸੀਂ ਇਹਨੂੰ ਗ੍ਰਾਈਂਡ ਕਰ ਲਿਆ, ਫਿਰ ਜੱਗ ਨੂੰ ਖੋਲ੍ਹ ਲੈਣਾ। ਫਿਰ ਦੋ ਕੁ ਸਪੂਨ ਪਾਵਾਂਗੇ ਪਾਣੀ ਦੇ। ਇੱਕੋ ਵਾਰ 'ਚ ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਤਿੰਨ ਚਾਰ ਵਾਰੀਆਂ ਵਿੱਚ ਲਗਾਤਾਰ ਗ੍ਰਾਈਂਡ ਕਰਨਾ। ਇੱਥੇ ਇਸ ਗੱਲ ਦਾ ਹੀ ਧਿਆਨ ਰੱਖਣ ਵਾਲਾ, ਪਾਣੀ ਤੁਹਾਡਾ ਜ਼ਿਆਦਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਭੱਲੇ ਬਿਲਕੁਲ ਖਰਾਬ ਹੋ ਜਾਣਗੇ ਤੇ ਉਹਦਾ ਕੋਈ ਹੱਲ ਨਹੀਂ ਹੋਣਾ। ਉਸ ਤੋਂ ਬਾਅਦ ਜੀ ਦੇਖੋ, ਇਹਦਾ ਪੇਸਟ ਇਸ ਤਰ੍ਹਾਂ ਦਾ ਹੋਣਾ ਚਾਹੀਦਾ।
ਉੱਪਰੋਂ ਸਮਾਰ ਕੇ ਦਿਖਾ ਪੁੱਤ, ਉੱਪਰ ਕਰ।
ਇਹਦੇ ਵਿੱਚ ਸਿਰਫ ਚਾਰ ਤੋਂ ਪੰਜ ਸਪੂਨ ਪਾਣੀ ਦੇ ਪਏ ਹੈ, ਕਿਉਂਕਿ ਦਾਲ ਵਿੱਚ ਪਹਿਲਾਂ ਬਿਲਕੁਲ ਪਾਣੀ ਨਹੀਂ ਸੀ। ਜੇ ਤੁਹਾਡੀ ਦਾਲ ਵਿੱਚ ਪਹਿਲਾਂ ਪਾਣੀ ਹੋਇਆ ਤਾਂ ਇਹਦੇ ਵਿੱਚ ਦੋ ਕੁ ਸਪੂਨ ਹੀ ਪਾਣੀ ਦੇ ਪੈਣਗੇ। ਮਤਲਬ ਦਾਲ ਜਦੋਂ ਤੁਸੀਂ ਧੋਵੋਗੇ ਉਦੋਂ ਜ਼ਿਆਦਾ ਇਹਦੇ ਵਿੱਚ ਪਾਣੀ ਨਾ ਰੱਖਿਓ। ਇੰਨਾ ਸਮੂਥ ਪੇਸਟ ਹੋਵੇ ਕਿ ਹੱਥਾਂ ਤੇ ਪਤਾ ਹੀ ਨਾ ਲੱਗੇ ਕੋਈ ਚੀਜ਼ ਪਈ ਹੈ। ਉਸ ਤੋਂ ਬਾਅਦ ਜਦੋਂ ਹੀ ਇਹ ਤਿਆਰ ਹੋ ਗਿਆ, ਇਹਨੂੰ ਆਪਾਂ ਇੱਕ ਖੁੱਲ੍ਹੇ ਜਿਹੇ ਭਾਂਡੇ ਵਿੱਚ ਕੱਢ ਲਾਂਗੇ। ਮੈਂ ਇੱਥੇ ਪਰਾਤ ਦੀ ਵਰਤੋਂ ਕੀਤੀ ਹੈ, ਤੁਸੀਂ ਕੋਈ ਵੀ ਭਾਂਡਾ ਵਰਤ ਸਕਦੇ ਹੋ। ਫਿਰ ਬਚੀ ਹੋਈ ਦੂਜੀ ਦਾਲ ਨੂੰ ਵੀ ਇਸੇ ਤਰ੍ਹਾਂ ਹੀ ਜੱਗ ਵਿੱਚ ਪਾ ਕੇ ਦੋ ਤਿੰਨ ਵਾਰੀਆਂ ਵਿੱਚ ਆਪਾਂ ਲਗਾਤਾਰ ਗ੍ਰਾਈਂਡ ਕਰ ਲਿਆ ਤੇ ਉਹਦਾ ਵੀ ਸਮੂਥ ਜਿਹਾ ਪੇਸਟ ਤੁਸੀਂ ਤਿਆਰ ਕਰ ਲੈਣਾ। ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣਾ, ਭੱਲੇ ਇੰਨੇ ਜ਼ਿਆਦਾ ਟੇਸਟੀ ਬਣਨਗੇ ਕਿ ਤੁਸੀਂ ਜਦੋਂ ਬਣਾ ਲਏ ਤੁਹਾਨੂੰ ਯਕੀਨ ਨਹੀਂ ਹੋਣਾ, ਕਿਉਂਕਿ ਬਾਜ਼ਾਰ ਤੋਂ ਕਿਤੇ ਜ਼ਿਆਦਾ ਵਧੀਆ ਬਣਨਗੇ। ਦੂਸਰਾ ਪੇਸਟ ਵੀ ਤਿਆਰ ਹੋ ਗਿਆ ਤੇ ਆਪਾਂ ਉਹਨੂੰ ਵੀ ਪਰਾਤ ਵਿੱਚ ਕੱਢ ਲਿਆ। ਜੱਗ ਉੱਪਰ ਲੱਗਿਆ ਸਾਰਾ ਪੇਸਟ ਚਾਹੇ ਤੁਸੀਂ ਹੱਥਾਂ ਨਾਲ ਉਤਾਰ ਲਿਓ, ਚਾਹੇ ਚਮਚ ਨਾਲ ਉਤਾਰ ਲਿਓ, ਪਰ ਇਹਦੇ ਵਿੱਚ ਪਾਣੀ ਪਾ ਕੇ ਤੁਸੀਂ ਬਿਲਕੁਲ ਮਿਕਸ ਨਹੀਂ ਕਰਨਾ, ਕਿਉਂਕਿ ਕਈ ਵਾਰੀ ਆਪਾਂ ਨੂੰ ਹੁੰਦਾ ਕਿ ਜੱਗ ਦੇ ਵਿੱਚ ਲਾਸਟ ਤੇ ਥੋੜ੍ਹਾ ਜਿਹਾ ਪਾਣੀ ਪਾਈਏ ਤੇ ਸਾਰੇ ਨੂੰ ਉਤਾਰ ਲਈਏ। ਇੱਥੇ ਤੁਹਾਡਾ ਜਿਹੜਾ ਇਹ ਪੇਸਟ ਹੈ ਬਿਲਕੁਲ ਖਰਾਬ ਹੋ ਜਾਊਗਾ, ਇਸ ਲਈ ਥੋੜ੍ਹਾ ਬਹੁਤ ਜੱਗ ਨਾਲ ਲੱਗਿਆ ਤਾਂ ਲੱਗਿਆ ਰਹਿਣ ਦਿਓ। ਉਸ ਤੋਂ ਬਾਅਦ ਸੱਤ ਤੋਂ ਅੱਠ ਮਿੰਟ ਲਗਾਤਾਰ ਇੱਕੋ ਡਾਇਰੈਕਸ਼ਨ ਵਿੱਚ ਤੁਸੀਂ ਆਪਣੇ ਹੱਥ ਨੂੰ ਘੁਮਾਉਂਦੇ ਜਾਣਾ। ਜਦੋਂ ਇਹਨੂੰ ਛੇ ਕੁ ਮਿੰਟ ਹੋ ਗਏ, ਫਿਰ ਵਿੱਚ ਇਹਦੇ ਤੁਸੀਂ ਕਾਲਾ ਨਮਕ ਤੇ ਕਾਲੀ ਮਿਰਚ ਬਿਲਕੁਲ ਥੋੜ੍ਹਾ ਥੋੜ੍ਹਾ ਮਿਕਸ ਕਰ ਦਿਓ ਤੇ ਫਿਰ ਇਹਨੂੰ ਇੱਕ ਦੋ ਮਿੰਟਾਂ ਲਈ ਲਗਾਤਾਰ ਮਿਕਸ ਕਰਦੇ ਰਹੋ। ਇੱਕੋ ਡਾਇਰੈਕਸ਼ਨ ਵਿੱਚ ਹੱਥ ਚਲਾਓਗੇ ਤਾਂ ਦਾਲ ਵਿੱਚ ਇੰਨੀ ਜ਼ਿਆਦਾ ਫੁਲਾਵਟ ਆ ਜੂਗੀ, ਤੁਹਾਨੂੰ ਯਕੀਨ ਨਹੀਂ ਹੋਣਾ, ਕਿਉਂਕਿ ਇਹ ਦਾਲ ਦੁੱਗਣੀ ਲੱਗਣ ਲੱਗ ਜੂ। ਉਸ ਤੋਂ ਬਾਅਦ ਜੀ ਦੇਖੋ, ਇਹ ਬਿਲਕੁਲ ਕਰੀਮ ਦੀ ਤਰ੍ਹਾਂ ਤਿਆਰ ਹੋ ਗਈ, ਪੂਰੀ ਸ਼ਾਈਨਿੰਗ ਇਹਦੇ ਵਿੱਚ ਆ ਜਾਊਗੀ।
ਇਹੀ ਗੱਲ ਦਾ ਇੱਥੇ ਤੁਸੀਂ ਧਿਆਨ ਰੱਖਣਾ। ਜਦੋਂ ਤੁਹਾਡੀ ਦਾਲ ਵਿੱਚ ਇੰਨੀ ਫੁਲਾਵਟ ਆ ਜੇ, ਇੰਨੀ ਸ਼ਾਈਨਿੰਗ ਦੇਣ ਲੱਗ ਜੇ, ਸਮਝੋ ਭੱਲਿਆਂ ਲਈ ਤਿਆਰ ਹੈ। ਜਦੋਂ ਇੱਥੇ ਅਸੀਂ ਕਮੀ ਰੱਖ ਦਿੰਦੇ ਹਾਂ, ਇਹਨੂੰ ਪੂਰਾ ਟਾਈਮ ਮਿਕਸ ਨਹੀਂ ਕਰਦੇ, ਤਾਂ ਭੱਲੇ ਸਖਤ ਬਣਦੇ ਨੇ ਤੇ ਓਨੇ ਜ਼ਿਆਦਾ ਫੁਲਾਵਟ ਵਿੱਚ ਵੀ ਨਹੀਂ ਆਉਂਦੇ। ਫਿਰ ਕੌਲੀ ਭਰ ਕੇ ਲੈ ਲਿਓ ਪਾਣੀ ਦੀ ਤੇ ਪੇਸਟ ਨੂੰ ਇਹਦੇ ਵਿੱਚ ਪਾ ਕੇ ਦੇਖ ਲਿਓ। ਜੇ ਉੱਪਰ ਚੰਗੀ ਤਰ੍ਹਾਂ ਇਸ ਤਰ੍ਹਾਂ ਤੈਰਨ ਲੱਗ ਗਿਆ, ਘੁਲਦਾ ਦੇਖੋ ਬਿਲਕੁਲ ਨਹੀਂ, ਤਾਂ ਸਮਝੋ ਇਹ ਭੱਲਿਆਂ ਲਈ ਬਿਲਕੁਲ ਪਰਫੈਕਟ ਹੈ। ਹੁਣ ਤੁਸੀਂ ਇਹਦੇ ਭੱਲੇ ਤਿਆਰ ਕਰ ਸਕਦੇ ਹੋ। ਫਿਰ ਕੋਈ ਵੀ ਛੋਟਾ ਜਿਹਾ ਸਪੂਨ ਲੈ ਲਿਓ ਜਾਂ ਕੜਛੀ ਲੈ ਲਿਓ। ਇਹ ਆਪਾਂ ਬਿਲਕੁਲ ਬਾਜ਼ਾਰ ਵਾਂਗੂ ਬਣਾਵਾਂਗੇ। ਦੋ ਤਰੀਕੇ ਮੈਂ ਤੁਹਾਨੂੰ ਦੱਸਾਂਗੀ, ਧਿਆਨ ਨਾਲ ਦੇਖਿਓ। ਪਹਿਲਾ ਤਰੀਕਾ, ਜੇ ਬਿਲਕੁਲ ਬਾਜ਼ਾਰ ਵਰਗੇ ਗੋਲ ਬਣਾਉਣੇ ਆ ਤਾਂ ਕਿਸੇ ਵੀ ਸਪੂਨ ਜਾਂ ਕੜਛੀ ਵਿੱਚ ਤੇਲ ਲਗਾ ਕੇ ਥੋੜ੍ਹਾ ਥੋੜ੍ਹਾ ਹੀ ਪੇਸਟ ਵਿੱਚ ਰੱਖਦੇ ਜਾਇਓ, ਉਸ ਤੋਂ ਬਾਅਦ ਤੇਲ ਦੇ ਵਿੱਚ ਪਾਉਂਦੇ ਜਾਇਓ। ਤੇ ਦੂਸਰਾ ਤਰੀਕਾ ਕਿ ਹੱਥਾਂ ਨਾਲ ਤੇਲ ਲਗਾ ਲਿਓ, ਚਾਰ ਉਂਗਲਾਂ ਦੇ ਉੱਪਰ ਇਹਨੂੰ ਰੱਖ ਕੇ ਅੰਗੂਠੇ ਨਾਲ ਧੱਕਦੇ ਜਾਇਓ। ਇਹ ਵੀ ਭੱਲੇ ਬੜੇ ਵਧੀਆ ਬਣਨਗੇ। ਤਰੀਕੇ ਦੋਨੇ ਆਸਾਨ ਹੈ, ਕੋਈ ਮਰਜ਼ੀ ਵਰਤ ਸਕਦੇ ਹੋ। ਤੇਲ ਨੂੰ ਫੁੱਲ ਗਰਮ ਨਹੀਂ ਕਰਨਾ, ਮੀਡੀਅਮ ਗਰਮ ਦੇ ਵਿੱਚ ਹੀ ਤੁਸੀਂ ਇਹ ਪੇਸਟ ਹੈ ਜਿਹੜਾ ਗੋਲ ਜਿਹੀ ਸ਼ੇਪ ਵਿੱਚ ਬਣਾ ਕੇ ਇਹਦੇ ਵਿੱਚ ਪਾਉਂਦੇ ਜਾਇਓ ਤਾਂ ਕਿ ਭੱਲੇ ਆ ਜਿਹੜੇ ਗੋਲ ਗੋਲ ਬਣਨ। ਉਸ ਤੋਂ ਬਾਅਦ ਇੱਕ ਮਿੰਟ ਤੱਕ ਇਹਨੂੰ ਐਸੇ ਤਰ੍ਹਾਂ ਹੀ ਪਏ ਰਹਿਣ ਦਿਓ। ਜਿਵੇਂ ਜਿਵੇਂ ਇਹ ਪੱਕਣਗੇ ਆਪਣੇ ਆਪ ਹੀ ਉੱਪਰ ਆਉਂਦੇ ਜਾਣਗੇ ਤੇ ਮਿੰਟਾਂ ਵਿੱਚ ਹੀ ਇਹਦੀ ਸਾਈਡ ਹੈ ਜਿਹੜੀ ਚੇਂਜ ਹੋ ਜੂ, ਕਿਉਂਕਿ ਇਹ ਗੋਲ ਜੇ ਹੋਣਗੇ ਤੇ ਤੇਲ ਵਿੱਚ ਆਪਣੇ ਆਪ ਹੀ ਇਹ ਘੁੰਮਦੇ ਫਿਰਦੇ ਆ। ਜਦੋਂ ਇਸ ਤਰੀਕੇ ਦੇ ਬਣ ਗਏ ਤਾਂ ਸਮਝੋ ਤੁਹਾਡੇ ਭੱਲੇ ਬਿਲਕੁਲ ਤਿਆਰ ਹੈ। ਪੰਜ ਤੋਂ ਛੇ ਮਿੰਟ ਲਗਾਤਾਰ ਇਹਨਾਂ ਨੂੰ ਤੁਸੀਂ ਸਲੋ ਫਲੇਮ ਤੇ ਹੌਲੀ ਹੌਲੀ ਪਕਾਉਣਾ ਹੈਗਾ। ਜਿੰਨੀ ਹੌਲੀ ਪਕਾਉਂਗੇ ਨਾ ਤਾਂ ਕਲਰ ਚੇਂਜ ਹੋਊਗਾ, ਅੰਦਰ ਤੱਕ ਪੱਕ ਕੇ ਤਿਆਰ ਹੋਣਗੇ ਤੇ ਫੁੱਲ ਕੇ ਵੀ ਕਾਫੀ ਵੱਡੇ ਸਾਈਜ਼ ਦੇ ਹੋ ਜਾਣਗੇ। ਫਿਰ ਕਿਸੇ ਵੀ ਖੁੱਲੇ ਜਿਹੇ ਭਾਂਡੇ ਵਿੱਚ ਲੈ ਲਿਓ ਪਾਣੀ ਤੇ ਉਹਨੂੰ ਗਰਮ ਰੱਖ ਦਿਓ। ਉਹਦੇ ਵਿੱਚ ਅੱਧਾ ਚਮਚ ਪਾ ਲਿਓ ਨਮਕ ਦਾ। ਪਾਣੀ ਇੰਨਾ ਕੁ ਗਰਮ ਹੋਵੇ, ਮਤਲਬ ਹਲਕਾ ਗਰਮ ਹੋਵੇ, ਜਿਹਦੇ ਵਿੱਚ ਤੁਸੀਂ ਹੱਥ ਹੈ ਜਿਹੜਾ ਆਰਾਮ ਨਾਲ ਆਪਣਾ ਪਾ ਸਕੋ। ਇਹ ਤੁਸੀਂ ਟੱਚ ਕਰਕੇ ਇਹਨੂੰ ਦੇਖ ਲੈਣਾ, ਮਤਲਬ ਕੋਸਾ ਜਿਹਾ ਪਾਣੀ ਤੁਹਾਡਾ ਹੋਣਾ ਚਾਹੀਦਾ। ਇੱਥੇ ਹੀ ਗੈਸ ਨੂੰ ਨਾਲ ਦੀ ਨਾਲ ਬੰਦ ਕਰ ਦਿਓ। ਇਹਦੇ ਵਿੱਚ ਆਪਾਂ ਭੱਲਿਆਂ ਨੂੰ ਪੰਦਰਾਂ ਕੁ ਮਿੰਟ ਲਈ ਭਿਉਂ ਕੇ ਰੱਖਾਂਗੇ, ਯਾਨੀ ਕਿ ਡੁਬੋ ਕੇ ਰੱਖਾਂਗੇ। ਭੱਲੇ ਆਪਣੇ ਪਹਿਲਾਂ ਹੀ ਬਹੁਤ ਜ਼ਿਆਦਾ ਸੌਫਟ ਹੈ, ਇਹ ਨਹੀਂ ਕਿ ਪਾਣੀ ਵਿੱਚ ਪਾਉਣ ਤੋਂ ਬਾਅਦ ਸੌਫਟ ਹੋਣਗੇ। ਇਹ ਬਣਨ ਸਾਰ ਹੀ ਬਹੁਤ ਸੌਫਟ ਨੇ। ਦੇਖੋ ਬਿਲਕੁਲ ਆਸਾਨੀ ਨਾਲ ਹੀ ਇਹ ਦਬਾਏ ਜਾ ਰਹੇ ਆ, ਪਰ ਆਪਾਂ ਇਹਨੂੰ ਜ਼ਿਆਦਾ ਪ੍ਰੈਸ ਨਹੀਂ ਕਰ ਰਹੇ ਕਿਉਂਕਿ ਨਹੀਂ ਤਾਂ ਇਹਨਾਂ ਦੀ ਸ਼ੇਪ ਖਰਾਬ ਹੋ ਜਾਊਗੀ। ਉਸ ਤੋਂ ਬਾਅਦ ਹਲਕੇ ਗਰਮ ਪਾਣੀ ਦੇ ਵਿੱਚ ਆਪਾਂ ਸਾਰਿਆਂ ਨੂੰ ਇੱਕੋ ਸਾਰ ਪਾ ਦਾਂਗੇ ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਭਾਂਡਾ ਲੈ ਲੈਣਾ, ਕੋਈ ਵੀ ਡੋਂਗਾ ਲੈ ਲਿਓ ਜਿਹੜਾ ਕਿ ਨੀਚੋਂ ਥੋੜ੍ਹਾ ਜਿਹਾ ਡੂੰਘਾ ਹੋਵੇ ਤੇ ਉਹਦੇ ਨਾਲ ਇਹਨੂੰ ਇੱਥੇ ਪ੍ਰੈਸ ਕਰਕੇ ਰੱਖਣਾ। ਜਦੋਂ ਭੱਲੇ ਜ਼ਿਆਦਾ ਹੁੰਦੇ ਸਖਤ ਰਹਿੰਦੇ ਨੇ ਤਾਂ ਉਹਦੇ ਵਿੱਚ ਪਾਣੀ ਦੀ ਵੀ ਕਮੀ ਹੁੰਦੀ ਹੈ, ਚੰਗੀ ਤਰ੍ਹਾਂ ਉਹ ਪਾਣੀ ਵਿੱਚ ਡਿੱਪ ਨਹੀਂ ਕਰਦੇ। ਇਸ ਤਰੀਕੇ ਨਾਲ ਇਹਨੂੰ ਰੱਖ ਕੇ ਉੱਪਰ ਦੀ ਆਪਾਂ ਖਾਲੀ ਥਾਲੀ ਦੇ ਦਾਂਗੇ ਤਾਂ ਕਿ ਉਹਦਾ ਹਲਕਾ ਜਿਹਾ ਵੇਟ ਆ ਜੇ ਤੇ ਚੰਗੀ ਤਰ੍ਹਾਂ ਨੀਚੇ ਪ੍ਰੈਸ ਹੋਣ। ਸਾਰੇ ਭੱਲਿਆਂ ਨੂੰ ਬਾਰਾਂ ਤੋਂ ਪੰਦਰਾਂ ਮਿੰਟ ਆਪਾਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਰੱਖਾਂਗੇ। ਜਿੰਨਾ ਕੁ ਇਹ ਦਬਾ ਕੇ ਰੱਖੋਗੇ ਇੱਕੋ ਟਾਈਮ ਤੇ ਸਾਰੇ ਇੱਕੋ ਤਰੀਕੇ ਨਾਲ ਹੀ ਤਿਆਰ ਹੋਣਗੇ। ਬਸ ਇਹ ਨਿੱਕੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਜਿਹੜੀਆਂ ਆਪਾਂ ਵਿਸਾਰ ਦਿੰਨੇ ਆ ਤੇ ਉਹਦੇ ਨਾਲ ਆਪਣੀ ਚੀਜ਼ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ, ਵਧੀਆ ਨਹੀਂ ਬਣਦੀ। ਦੇਖੋ ਬਿਲਕੁਲ ਬਾਜ਼ਾਰ ਵਰਗਾ ਕਲਰ ਆਇਆ, ਜਿਵੇਂ ਰੇਹੜੀਆਂ ਤੇ ਭੱਲੇ ਬਣਦੇ ਆ, ਇਸੇ ਤਰ੍ਹਾਂ ਹੀ ਪਾਣੀ ਵਿੱਚ ਪਏ ਹੁੰਦੇ ਆ, ਇਹੋ ਜਿਹਾ ਹੀ ਉਹਨਾਂ ਦਾ ਕਲਰ ਹੁੰਦਾ।
ਫਿਰ ਹਲਕੇ ਜਿਹੇ ਹੱਥਾਂ ਨਾਲ ਹੌਲੀ ਹੌਲੀ ਦਬਾ ਦਿਓ, ਨਾਲੇ ਤਾਂ ਜਿਹੜਾ ਉੱਪਰ ਤੇਲ ਹੁੰਦਾ ਉਹ ਵੀ ਸਾਰਾ ਉਤਰ ਜਾਂਦਾ, ਕਿਉਂਕਿ ਪਾਣੀ ਆਪਣਾ ਇੱਥੇ ਕਾਫੀ ਗਰਮ ਹੋ ਜਾਂਦਾ, ਕਿਉਂਕਿ ਗਰਮ ਗਰਮ ਭੱਲੇ ਆਪਾਂ ਇਹਦੇ ਵਿੱਚ ਪਾਤੇ ਸੀ। ਤੇ ਉਸ ਤੋਂ ਬਾਅਦ ਦੇਖੋ, ਇਹ ਪੱਕ ਕੇ ਬਣ ਕੇ ਬਿਲਕੁਲ ਤਿਆਰ ਹੈ। ਇੱਕ ਘੰਟੇ ਲਈ ਤੁਸੀਂ ਇਹਨੂੰ ਫਰਿੱਜ ਵਿੱਚ ਰੱਖ ਦਿਓ ਤਾਂ ਕਿ ਚੰਗੀ ਤਰ੍ਹਾਂ ਠੰਡੇ ਹੋ ਜਾਣ, ਕਿਉਂਕਿ ਭੱਲਾ ਜਿਹੜਾ ਠੰਡਾ ਹੀ ਵਧੀਆ ਲੱਗਦਾ। ਫਿਰ ਲਵਾਂਗੇ ਆਪਾਂ ਦਹੀਂ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਬੀਟ ਕਰ ਲਿਆ, ਨਾ ਜ਼ਿਆਦਾ ਪਤਲੀ ਤੇ ਨਾ ਜ਼ਿਆਦਾ ਗਾੜ੍ਹੀ। ਦੋ ਚਮਚ ਵਿੱਚ ਪਾਇਓ ਬੂਰਾ ਖੰਡ ਦੇ, ਚਾਹੇ ਮਿਸ਼ਰੀ ਪਾ ਲਿਓ, ਮਿਕਸ ਕਰ ਲਿਓ। ਭੱਲੇ ਲਈ ਸਾਰਾ ਸਮਾਨ ਆਪਣੇ ਕੋਲ ਤਿਆਰ ਹੈ, ਗ੍ਰੀਨ ਸੌਸ, ਰੈੱਡ ਸੌਸ। ਜਦੋਂ ਹੀ ਭੱਲਾ ਤਿਆਰ ਕਰੋਗੇ, ਉਹਦੇ ਨਾਲ ਇਮਲੀ ਦੀ ਸੌਸ ਜ਼ਰੂਰ ਤਿਆਰ ਕਰਿਓ, ਕਿਉਂਕਿ ਉਹਦੇ ਨਾਲ ਇਹਦਾ ਟੇਸਟ ਦੁੱਗਣਾ ਹੋ ਜਾਂਦਾ ਹੈਗਾ। ਬਹੁਤ ਹੀ ਮਜ਼ੇਦਾਰ ਜਿਹਾ ਦਹੀਂ ਭੱਲਾ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤੇ ਹੁਣ ਬੱਚੇ ਵੀ ਖਾਣ ਲਈ ਤਿਆਰ ਸੀ। ਹੁਣ ਜਦੋਂ ਹੀ ਤੁਸੀਂ ਇਹਨੂੰ ਸਰਵ ਕਰਨਾ ਹੈਗਾ ਤਾਂ ਪਲੇਟ ਵਿੱਚ ਭੱਲੇ ਪਾ ਕੇ ਉੱਪਰ ਦੋ ਚਮਚ ਪਾ ਲਿਓ ਦਹੀਂ ਦੇ, ਰੈੱਡ ਸੌਸ ਪਾਇਓ, ਗ੍ਰੀਨ ਸੌਸ, ਫਿਰ ਪਾਇਓ ਕਾਲਾ ਨਮਕ, ਕਾਲੀ ਮਿਰਚ, ਜੀਰਾ ਪਾਊਡਰ। ਜੇ ਜ਼ਿਆਦਾ ਤਿੱਖਾ ਪਸੰਦ ਹੈ ਤਾਂ ਲਾਲ ਮਿਰਚ ਪਾ ਲਿਓ, ਚਾਟ ਮਸਾਲਾ ਪਾ ਲਿਓ। ਭੱਲੇ ਨੂੰ ਜਿੰਨਾ ਟੇਸਟੀ ਬਣਾਉਣਾ, ਤੁਸੀਂ ਆਪਣੀ ਮਰਜ਼ੀ ਦਾ ਸਮਾਨ ਪਾਉਂਦੇ ਜਾਇਓ। ਤੇ ਇੰਨਾ ਜ਼ਿਆਦਾ ਸੌਫਟ ਇਹ ਭੱਲਾ ਕਿ ਮੂੰਹ ਵਿੱਚ ਜਾਣ ਸਾਰ ਹੀ ਘੁਲ ਜੂਗਾ, ਹੱਥਾਂ ਨਾਲ ਹੀ ਭੁਰਨਗੇ ਜਦੋਂ ਮਾੜਾ ਜਿਹਾ ਵੀ ਹੱਥ ਲਗਾਓਗੇ, ਤੇ ਬਾਜ਼ਾਰ ਦਾ ਤੁਹਾਨੂੰ ਰਾਹ ਭੁਲਾ ਦੂਗਾ। ਜਿਹਨੂੰ ਵੀ ਖਵਾਓਗੇ ਤਾਂ ਬਾਰ-ਬਾਰ ਇਹਦੀ ਡਿਮਾਂਡ ਹੋਊਗੀ ਤੇ ਤੁਹਾਡੀ ਬੜੀ ਤਾਰੀਫ ਹੋਊਗੀ। ਹੁਣ ਮਜ਼ੇਦਾਰ ਜਿਹਾ ਇਹ ਭੱਲਾ ਬਣਾ ਕੇ ਜ਼ਰੂਰ ਖਾਇਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਹੁਣ ਵਾਲਾ ਤੁਹਾਡਾ ਭੱਲਾ ਕਿਹੋ ਜਿਹਾ ਬਣਿਆ। ਧੰਨਵਾਦ ਜੀ।